ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਜਿਹੜੀ ਮੈਂ ਗੱਲ ਕਰਨੀ ਆ ਉਹ ਇਹ ਹੈ ਕਿ ਲੋਕ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਬੋਲੇ ਤੇ ਚੰਨੀ ਦੇ ਬੋਲਣ ਦੌਰਾਨ, ਭਾਸ਼ਣ ਦੌਰਾਨ ਜਿਵੇਂ ਚਰਚਾ ਹੋਈ, ਜਿਵੇਂ ਰਵਨੀਤ ਬਿੱਟੂ ਨਾਲ ਭਿੜੇ, ਜਿਸ ਤਰ੍ਹਾਂ ਦੇ ਹਾਲਾਤ ਬਣੇ, ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਮੈਨੂੰ ਤਾਂ ਇੱਕ ਵਾਰੀ ਭੁਲੇਖਾ ਜਿਹਾ ਪੈ ਗਿਆ ਸੀ ਵੀ ਇਹ ਲੋਕ ਸਭਾ ਹੈ ਜਾਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਜਿਵੇਂ ਇੱਕ ਦੂਜੇ ਦੇ ਖਿਲਾਫ ਰਵਨੀਤ ਬਿੱਟੂ ਤੇ ਚਰਨਜੀਤ ਚੰਨੀ ਉਲਝੇ ਹੋਏ ਸੀ, ਭਿੜ ਰਹੇ ਸੀ। ਖੈਰ, ਗੱਲ ਆਪਾਂ ਚਰਨਜੀਤ ਸਿੰਘ ਚੰਨੀ ਤੋਂ ਕਰ ਲਈਏ। ਮੈਂ ਸ਼ੁਰੂ 'ਚ ਦੱਸਦਾ ਕਿ ਚਰਨਜੀਤ ਚੰਨੀ ਨੂੰ ਕੱਲ੍ਹ ਦੇ ਭਾਸ਼ਣ ਤੇ ਮੈਂ ਸੌ ਚੋਂ ਅੱਸੀ ਨੰਬਰ ਦੇ ਰਿਹਾ। ਕਾਰਨ ਬੜਾ ਸਪਸ਼ਟ ਹੈ ਕਿ ਉਹ ਪੂਰੀ ਤਿਆਰੀ ਕਰਕੇ ਗਏ ਸੀ। ਭਾਵੇਂ ਕਿ ਚਰਨਜੀਤ ਚੰਨੀ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਸੀ, ਪਰ ਸਾਬਕਾ ਮੁੱਖ ਮੰਤਰੀ ਹੋਣ ਦਾ ਲਕਬ ਤਾਂ ਉਹਨਾਂ ਦੇ ਨਾਲ ਹੀ ਹੈ। ਔਰ ਹੁਣ ਬੋਲੇ ਵੀ ਡਾਕਟਰ ਬਣਨ ਤੋਂ ਬਾਅਦ, ਪੀ ਐਚ ਡੀ ਕਰਨ ਤੋਂ ਬਾਅਦ ਉੱਥੇ ਭਾਸ਼ਣ ਦੇ ਰਹੇ ਸੀ। ਔਰ ਤਿਆਰੀ ਇਸ ਤਰ੍ਹਾਂ ਦੀ ਸੀ ਕਿ ਮੋਦੀ ਸਾਹਿਬ ਦੀ ਸਰਕਾਰ ਨੂੰ ਘੇਰਨ ਲਈ ਵੱਖ-ਵੱਖ ਵਿਸ਼ਿਆਂ ਤੇ ਉਹਨਾਂ ਨੇ ਕਾਫੀ ਅੰਕੜੇ ਇਕੱਠੇ ਕੀਤੇ ਹੋਏ ਸੀ ਜਾਂ ਉਹਨਾਂ ਦੀ ਟੀਮ ਕਾਫੀ ਤਿਆਰੀ ਕਰਵਾ ਰਹੀ ਹੋਏਗੀ ਉਹਨਾਂ ਦੀ। ਫੋਰ ਐਗਜ਼ਾਮਪਲ, ਜਦੋਂ ਉਹ ਘੇਰ ਰਹੇ ਸੀ ਕਿ ਮੋਦੀ ਸਾਹਿਬ ਸਭ ਕੁਝ ਵੇਚੀ ਜਾਂਦੇ ਹੋ ਤੁਸੀਂ, ਤੇ ਬੜੇ ਦਿਲਚਸਪ ਢੰਗ ਨਾਲ ਕਹਾਣੀ ਸੁਣਾਈ। ਦਿਲਚਸਪ ਤਾਂ ਉਹ ਪਹਿਲੇ ਹੀ ਕਰ ਦਿੰਦੇ ਨੇ, ਬੱਕਰੀ ਦੀ ਚੋਣ ਤੋਂ ਲੈ ਕੇ ਮੰਜਾ ਬੁਣਨ ਤੋਂ ਲੈ ਕੇ ਸਾਰਾ ਕੁਝ, ਉਹ ਦਿਲਚਸਪੀ ਹੀ ਨੇ ਲੋਕਾਂ ਦੀਆਂ, ਕਹਾਣੀਆਂ ਤਾਂ ਬਣੀ ਜਾਂਦੀਆਂ ਨੇ। ਕਹਿੰਦੇ ਮੈਂ ਗਿਆ ਜੀ ਇੱਕ ਏਅਰਪੋਰਟ ਤੇ, ਤੇ ਜਾਂਦਿਆਂ ਨੂੰ ਕਹਿੰਦੇ ਮੈਨੂੰ ਬੁੱਕੇ ਦਿੱਤਾ ਗਿਆ। ਕਹਿੰਦਾ ਮੈਂ ਪੁੱਛਿਆ ਕਿ ਇਹ ਬੁੱਕੇ ਕਾਹਦੀ ਖੁਸ਼ੀ 'ਚ? ਉਹ ਕਹਿੰਦੇ ਜੀ ਇਹ ਅਡਾਨੀ ਸਾਹਿਬ ਵੱਲੋਂ ਹੈ, ਹੁਣ ਇਹ ਏਅਰਪੋਰਟ ਸਾਡਾ ਹੋ ਗਿਆ, ਅਸੀਂ ਖਰੀਦ ਲਿਆ। ਕਹਿੰਦੇ ਚਲੋ ਜਾ ਕੇ, ਕਹਿੰਦੇ ਜਦੋਂ ਮੈਂ ਜਹਾਜ਼ 'ਚ ਬੈਠਣ ਲੱਗਿਆ ਫਿਰ ਬੁੱਕੇ ਆ ਗਿਆ। ਕਹਿੰਦੇ ਮੈਂ ਪੁੱਛਿਆ ਵੀ ਹੁਣ ਕਾਹਦਾ? ਕਹਿੰਦੇ ਜੀ ਇਹ ਜਹਾਜ਼ ਵੀ ਸਾਡੇ ਹੋ ਗਏ, ਹੁਣ ਤਾਂ ਏਅਰਲਾਈਨ ਵੀ ਅਸੀਂ ਖਰੀਦ ਲਈ। ਜਾਣੀ ਇਹ ਵਿਅੰਗ ਦੇ ਨਾਲ ਉਹਨਾਂ ਨੇ ਵਿਅੰਗ ਮਾਰਿਆ ਵੀ ਕੋਈ ਚੀਜ਼ ਛੱਡੀ ਵੀ ਹੈ, ਵੇਚੀ ਜਾ ਰਹੇ ਹੋ ਸਾਰਾ ਕੁਛ। ਇਹ ਇਹ ਤਰੀਕਾ ਬੜਾ ਦਿਲਚਸਪ ਤਰੀਕਾ ਹੁੰਦਾ ਤੇ ਉਹ ਉਹਨਾਂ ਨੇ ਵਰਤਿਆ। ਜਿਵੇਂ ਕਹਿੰਦੇ ਮੋਦੀ ਸਾਹਿਬ ਦਾ ਪੁਰਾਣਾ ਭਾਸ਼ਣ ਕੱਢ ਲਿਆ ਕਿ ਮੋਦੀ ਸਾਹਿਬ ਕਹਿੰਦੇ ਨੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਕਿ ਜੇ ਕਿਸੇ ਦੇਸ਼ ਦੀ ਕਰੰਸੀ ਘਟਦੀ ਹੈ ਤਾਂ ਇਹਦਾ ਮਤਲਬ ਹੈ ਕਿ ਉਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਡਿੱਗ ਰਿਹਾ ਹੈ, ਇਕੱਲੀ ਰੁਪਿਆ ਨਹੀਂ ਡਿੱਗ ਰਿਹਾ। ਕਹਿੰਦੇ ਬਿਲਕੁਲ ਠੀਕ ਹੈ ਨਾ, ਹੁਣ ਦੱਸੋ ਜੀ, ਉਸ ਵੇਲੇ ਇੰਨੀ ਸੀ ਕਰੰਸੀ, ਹੁਣ ਘਟ ਕੇ ਰੁਪਈਆ ਇੱਥੇ ਹੋ ਗਿਆ, ਤੇ ਸਿੱਧਾ ਅਟੈਕ। ਮਤਲਬ ਇਸ ਇਸ ਤਰ੍ਹਾਂ ਹੀ ਤੇਲ ਤੇ ਮਤਲਬ ਕਹਿੰਦੇ ਹੁਣ ਤਾਂ ਕਰੂਡ ਆਇਲ ਵੀ ਸਸਤਾ ਹੈ ਤੇ ਹੁਣ ਕਿਵੇਂ ਹੋ ਰਿਹਾ? ਯਾਨੀ ਉਹਨਾਂ ਨੇ ਬੜੇ ਭਿਉਂ ਭਿਉਂ ਕੇ ਮਾਰੀਆਂ ਜਿਹਨੂੰ ਕਹਿੰਦੇ ਨੇ। ਆ ਇੱਕ ਖਾਸ ਤੌਰ ਤੇ ਨਾਲੇ ਤਾਂ ਆਪਦਾ ਦੱਸ ਗਏ ਕਿ ਮੈਂ ਪੀ ਐਚ ਡੀ ਕਰ ਲਈ, ਨਾਲੇ ਕਹਿੰਦੇ ਮੈਂ ਇੱਕ ਗਰੀਬ ਆਦਮੀ, ਮੈਂ ਪੜ੍ਹਿਆ ਸਰਕਾਰੀ ਸਕੂਲਾਂ 'ਚ, ਜੇ ਕਿਤੇ ਕਾਂਗਰਸ ਪਾਰਟੀ ਨੇ ਸਕਾਲਰਸ਼ਿਪ ਨਾ ਦਿੱਤੀ ਹੁੰਦੀ ਮੈਂ ਕਿੱਥੋਂ ਪੜ੍ਹ ਲੈਂਦਾ? ਤੋ ਇਹ ਮੈਂ ਇਸ ਕਰਕੇ ਪੜ੍ਹਿਆ, ਸਾਡੀ ਸਕਾਲਰਸ਼ਿਪ ਹੈ। ਇਹਨਾਂ ਨੇ ਆ ਕੇ ਉਹ ਵੀ ਬੰਦ ਕਰ ਦਿੱਤੀ, ਹੁਣ ਸੱਠ ਚਾਲੀ ਕਰਤੀ ਇਹਨਾਂ ਨੇ, ਜਾਣੀ ਉਹ ਤੇ ਵੀ ਘੇਰ ਲਿਆ। ਇਹ ਸਾਰੀਆਂ ਗੱਲਾਂ ਤੇ ਕੱਲੇ ਕੱਲੇ ਪੁਆਇੰਟ ਤੇ ਮੈਂ ਸਮਝਦਾ ਕਿ ਕਾਫੀ ਤਿਆਰੀ ਸੀ। ਤੇ ਦੂਜੇ ਪਾਸੇ ਫਿਰ ਪੰਗਾ ਕਿੱਥੇ ਪਿਆ? ਪੰਗਾ ਸਭ ਤੋਂ ਪਹਿਲਾਂ ਤਾਂ ਉਹੀ ਗੱਲ ਕਰ ਲਈਏ ਅਮ੍ਰਿਤਪਾਲ ਸਿੰਘ ਦੀ, ਕਿਉਂਕਿ ਐਮਰਜੈਂਸੀ ਦਾ ਜ਼ਿਕਰ ਸ਼ੁਰੂ ਚ ਕੀਤਾ ਸੀ ਇਸ ਵਾਰ ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਹਾਲਾਂਕਿ ਉਹਦੀ ਲੋੜ ਨਹੀਂ ਸੀ, ਨਾ ਹੀ ਮਤਾ ਲਿਆਉਣ ਦੀ ਲੋੜ ਸੀ, ਲੇਕਿਨ ਓਮ ਬਿਰਲਾ ਸਾਹਿਬ ਤਾਂ ਉਹੀ ਕਰਨਗੇ ਜੋ ਮੋਦੀ ਸਾਹਿਬ ਕਹਿਣਗੇ। ਤਾਂ ਐਮਰਜੈਂਸੀ ਨੂੰ ਇਹਨਾਂ ਨੇ ਯਾਦ ਕਰਤਾ। ਕਹਿੰਦੇ ਦੇਖੋ ਐਮਰਜੈਂਸੀ ਦੀ ਗੱਲ ਕਰ ਰਹੇ, ਐਮਰਜੈਂਸੀ ਤਾਂ ਹੁਣ ਵੀ ਲੱਗੀ ਹੋਈ ਹੈ ਔਰ ਅਣਐਲਾਨੀ ਐਮਰਜੈਂਸੀ ਹੈ ਇੱਥੇ। ਤੇ ਫਿਰ ਕਹਿੰਦੇ ਦੇਖੋ ਐਮਰਜੈਂਸੀ ਤੁਹਾਡੇ ਸਾਹਮਣੇ ਹੈ, ਬੰਦਾ ਸਭ ਤੋਂ ਵੱਧ ਵੋਟਾਂ ਲੈ ਕੇ ਖਡੂਰ ਸਾਹਿਬ ਤੋਂ ਜਿੱਤਿਆ, ਉਹਨੂੰ ਤੁਸੀਂ ਨੈਸ਼ਨਲ ਸਿਕਿਉਰਿਟੀ ਐਕਟ ਰਾਹੀਂ ਅੰਦਰ, ਹੋਰ ਐਮਰਜੈਂਸੀ ਕੀ ਹੁੰਦੀ ਹੈ? ਭਾਈ ਅਮ੍ਰਿਤਪਾਲ ਸਿੰਘ ਨੂੰ ਤੁਸੀਂ ਐਨ ਐਸ ਏ ਦੇ ਅੰਡਰ ਰੱਖਿਆ ਹੋਇਆ ਹੈ ਤੇ ਹੋਰ ਐਮਰਜੈਂਸੀ ਆਹੀ ਤਾਂ ਐਮਰਜੈਂਸੀ ਹੈ। ਤੇ ਉਹ ਨਾ ਸਾਡੇ ਬੋਲਣ ਦੀ ਆਜ਼ਾਦੀ, ਨਾ ਉਹਨਾਂ ਲੋਕਾਂ ਦੀ ਆਜ਼ਾਦੀ ਦਾ ਕੀ ਬਣੂ ਜਿਨ੍ਹਾਂ ਨੇ ਵੋਟ ਪਾਈ ਹੈ। ਯਾਨੀ ਤਰਕ ਉਹਨਾਂ ਨੇ ਦਿੱਤਾ। ਹੁਣ ਇਸ ਗੱਲ ਤੇ ਬਹੁਤ ਵਿਰੋਧ ਹੋਇਆ, ਬੜਾ ਰੌਲਾ ਪਿਆ, ਪੈਣੀ ਸੀ ਵੈਸੇ। ਮੇਰਾ ਖਿਆਲ ਹੈ ਇਹ ਗੱਲ ਇੰਨਾ ਕੁ ਰੌਲਾ ਪਿਆ ਕਿਉਂਕਿ ਇਹਦੇ ਚ ਕਾਂਗਰਸ ਕਚਹਿਰੀ 'ਚ ਖੜਦੀ ਸੀ ਤੇ ਕਾਂਗਰਸ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ ਸੀ ਕਿ ਜੀ ਖਾਲਿਸਤਾਨ ਤੇ ਤੁਹਾਡਾ ਕੀ ਹੈ ਜਿਹੜਾ ਸਟੈਂਡ ਹੈ, ਕਿਉਂਕਿ ਅਮ੍ਰਿਤਪਾਲ ਸਿੰਘ ਪ੍ਰੋ ਖਾਲਿਸਤਾਨ ਹੈ। ਤੋ ਇਸ ਗੱਲ ਤੇ ਕਾਂਗਰਸ ਪੱਲਾ ਝਾੜ ਗਈ, ਕਹਿੰਦੇ ਜੀ ਇਹ ਚੰਨੀ ਸਾਹਿਬ ਦਾ ਆਪਦਾ ਬਿਆਨ ਹੈ, ਇਹ ਅਕਸਰ ਹੁੰਦਾ, ਹੋ ਗਈ ਗੱਲ। ਲੇਕਿਨ ਚੰਨੀ ਸਾਹਿਬ ਨੇ ਪੰਜਾਬ 'ਚ ਨੰਬਰ ਬਣਾ ਲਏ। ਮੈਂ ਸੁਣ ਰਿਹਾ ਸੀ ਬਾਪੂ ਤਰਸੇਮ ਸਿੰਘ, ਅਮ੍ਰਿਤਪਾਲ ਸਿੰਘ ਦੇ ਪਿਤਾ, ਕਿ ਜੀ ਇਹ ਬੰਦਾ ਬਹੁਤ ਵਧੀਆ, ਪਹਿਲਾਂ ਵੀ ਇਹਨਾਂ ਨੇ ਸਾਡਾ ਸਾਥ ਦਿੱਤਾ। ਯਾਨੀ ਉਹਨਾਂ ਨੇ ਇਹੀ ਗੱਲ ਤਾਂ ਉਦੋਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਕਿ ਜੇ ਤੁਸੀਂ ਇਹਦੇ ਹੱਕ 'ਚ ਬਿਠਾ ਲੈਂਦੇ ਨਾ ਵਿਰਸਾ ਸਿੰਘ ਵਲਟੋਹਾ ਨੂੰ, ਤੁਹਾਡੀ ਇੱਕ ਅੱਧੀ ਸੀਟ ਹੋਰ ਵੀ ਨਿਕਲ ਜਾਣੀ ਸੀ। ਚਲੋ ਖੈਰ, ਉਹ ਹੁਣ ਗੱਲ ਵੱਖਰੀ ਹੈ। ਫਿਰ ਆ ਜਾਓ ਦੂਜਾ ਪੁਆਇੰਟ ਜਿਹੜੀ ਚਰਚਾ ਦਾ ਵਿਸ਼ਾ ਬਣੀ, ਉਹ ਗੱਲ ਬਣੀ ਰਵਨੀਤ ਬਿੱਟੂ ਦੀ।
ਇਹਨਾਂ ਨੇ ਫੇਰ ਇੱਕ ਪੰਗਾ ਲੈ ਲਿਆ। ਕਹਿੰਦੇ ਆ ਜਿਹੜੇ ਰਵਨੀਤ ਬਿੱਟੂ ਹੈ, ਗੱਲ ਤਾਂ ਐਮਰਜੈਂਸੀ ਚੱਲਦੀ ਚੱਲਦੀ ਚ ਮਤਲਬ ਇਸ ਤਰ੍ਹਾਂ ਹੀ ਚੱਲਦਾ ਹੁੰਦਾ। ਕਹਿੰਦੇ ਜੀ ਆ ਜਿਹੜਾ ਬੈਠਾ ਹੈ ਰਵਨੀਤ ਬਿੱਟੂ, ਇਹਦੇ ਪਿਤਾ ਜੀ, ਹਾਲਾਂਕਿ ਉਹਦਾ ਦਾਦਾ ਸੀ, ਕਹਿੰਦੇ ਜੀ ਪਹਿਲਾਂ ਨਹੀਂ ਮਰੇ, ਇਹ ਤਾਂ ਉਸ ਦਿਨ ਮਰੇ ਜਦੋਂ ਇਹ ਕਾਂਗਰਸ ਛੱਡ ਗਏ। ਇਹ ਜਿਹੜਾ ਪੁਆਇੰਟ ਜ਼ਿਆਦਾ ਭੜਕਾਊ ਸੀ, ਜਿੱਥੇ ਫਿਰ ਰਵਨੀਤ ਬਿੱਟੂ ਉੱਠਿਆ, ਕਹਿੰਦੇ ਇਹ ਕੀ ਮਤਲਬ, ਮੇਰਾ ਜਿਹੜਾ ਦਾਦਾ ਹੈ ਸਾ ਸ਼ਹੀਦ ਆਜ਼ਮ ਬੇਅੰਤ ਸਿੰਘ, ਉਹ ਕਹਿੰਦਾ ਕਾਂਗਰਸ ਲਈ ਨਹੀਂ ਸ਼ਹੀਦ ਹੋਇਆ, ਉਹ ਦੇਸ਼ ਲਈ ਹੋਇਆ, ਜੋ ਕਹਿਣਾ ਹੁੰਦਾ ਕਿਹਾ। ਫਿਰ ਉਹ ਪੈ ਗਿਆ ਨਿੱਜੀ ਹਮਲਿਆਂ ਤੇ, ਕਹਿੰਦਾ ਇਹ ਬੰਦਾ ਝੂਠ ਬੋਲਦਾ, ਦੇਸ਼ ਨੂੰ ਗੁੰਮਰਾਹ ਕਰਦਾ, ਇਹਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ, ਬਹੁਤ ਅਮੀਰ ਬੰਦਾ ਹੈ, ਬਹੁਤ ਕਰਪਟ ਬੰਦਾ ਹੈ, ਇਹ ਮੀਟੂ ਚ ਫਸਿਆ ਹੋਇਆ ਹੈ। ਮੀਟੂ ਤਾਂ ਤੁਹਾਨੂੰ ਪਤਾ ਵੀ ਉਹ ਔਰਤ ਦਾ ਕਿ ਆਈਏਐਸ ਦੇ ਜਾਂ ਕੋਈ ਮੈਸੇਜ ਇਹਨੇ ਪੁੱਠੇ ਸਿੱਧੇ ਕਰਤੇ ਸੀ। ਉਸ ਕੇਸ ਦੇ ਵਿੱਚ ਰੌਲਾ ਵੱਧ ਗਿਆ, ਦੋਨੇ ਪਾਸੋਂ ਵੱਧ ਗਿਆ। ਰਾਜੇ ਵੜਿੰਗ ਜੇ ਜਿੰਨੇ ਵੀ ਬੰਦੇ ਇਹਦੇ ਹੱਕ 'ਚ, ਉਧਰ ਹੱਕ 'ਚ, ਰੌਲਾ ਇੰਨਾ ਕੁ ਪਿਆ ਕਿ ਸਪੀਕਰ ਨੂੰ ਕਹਿਣਾ ਪਿਆ ਕਿ ਇਹ ਮੈਂ ਮੁਲਤਵੀ ਕਰਦੀ ਹੈ ਕਾਰਵਾਈ, ਰੋਕਤੀ। ਦੋ ਵਾਰੀ ਰੋਕੀ ਕੱਲ੍ਹ ਕਾਰਵਾਈ, ਔਰ ਕਾਰਵਾਈ ਰੋਕਤੀ। ਤੇ ਕਾਰਵਾਈ ਰੋਕਣ ਤੋਂ ਬਾਅਦ ਫਿਰ ਸਪੀਕਰ ਦੇ ਚੈਂਬਰ 'ਚ ਬੁਲਾਇਆ ਗਿਆ, ਉਹ ਭਾਈ ਨਾ ਲੜੋ ਇਹਨਾਂ ਨੂੰ ਕਿਹਾ ਗਿਆ। ਫਿਰ ਸੀਨੀਅਰ ਬੰਦਾ ਜਿਹੜਾ ਅੱਜ ਕੱਲ੍ਹ ਇਹ ਹੁੰਦਾ ਕਿ ਜਿੱਥੇ ਨਹੀਂ ਮੋਦੀ ਸਾਹਿਬ ਤੇ ਅਮਿਤ ਸ਼ਾਹ ਜਾ ਕੇ ਫੇਸ ਕਰ ਸਕਦੇ, ਫਿਰ ਰਾਜਨਾਥ ਸਿੰਘ ਹੁੰਦਾ। ਰਾਜਨਾਥ ਸਿੰਘ ਉੱਠੇ, ਕਹਿੰਦੇ ਜੀ ਇਹ ਜਿਹੜਾ ਵੀ ਇਹਨਾਂ ਨੇ ਇੱਕ ਦੂਜੇ ਦੇ ਖਿਲਾਫ ਕਿਹਾ ਉਹਨੂੰ ਕਾਰਵਾਈ 'ਚ ਕੱਢੋ, ਤੇ ਗੱਲ ਹੋਈ। ਹੁਣ ਰੌਲਾ ਇੱਥੇ ਖਤਮ ਨਹੀਂ ਹੋਇਆ। ਅੰਮ੍ਰਿਤਪਾਲ ਸਿੰਘ ਵਾਲੀ ਗੱਲ ਤਾਂ ਚੱਲੂਗੀ, ਲਗਾਤਾਰ ਚੱਲੂਗੀ। ਕਿਉਂ ਚੱਲੂਗੀ? ਕਿਉਂਕਿ ਕਾਂਗਰਸ ਘੇਰੀ ਜਾਂਦੀ ਹੈ ਉਹਦੇ 'ਚ, ਉਹ ਇਹ ਹੋਊਗਾ ਵੀ ਦੱਸੋ ਜੀ ਤੁਹਾਡਾ ਕੀ ਹੈ। ਲੇਕਿਨ ਉਹ ਪਹਿਲਾਂ ਤੁਹਾਨੂੰ ਦੱਸਿਆ ਵੀ ਝਾੜ ਲਿਆ, ਅਕਸਰ ਇਸ ਤਰ੍ਹਾਂ ਹੁੰਦਾ ਹੈ। ਹੁਣ ਤੁਸੀਂ ਇਹਦਾ ਜੇ ਇਹਨੂੰ ਗੱਲ ਨੂੰ ਕਨਕਲੂਡ ਕਰਨਾ ਹੋਵੇ, ਮੇਰੇ ਹਿਸਾਬ ਨਾਲ ਜਿਹੜੇ ਵੀ ਬੰਦੇ ਜਾਂਦੇ ਨੇ ਲੋਕ ਸਭਾ 'ਚ ਸਾਡੇ, ਉਹ ਪੂਰੀ ਤਿਆਰੀ ਨਾਲ ਜਾਣ। ਮੈਂ ਇਹਨਾਂ ਦਿਨਾਂ 'ਚ ਦੋ ਬੰਦਿਆਂ ਨੂੰ, ਦੋ ਲੋਕ ਸਭਾ ਜਾਂ ਦੋ ਸਾਂਸਦ, ਉਹਨਾਂ ਨੂੰ ਦੇਖੋ, ਰਾਹੁਲ ਗਾਂਧੀ ਦਾ ਜਿਹੜਾ ਪਹਿਲਾ ਭਾਸ਼ਣ ਆ ਉਹਨੂੰ ਨਹੀਂ ਇਹਦੇ 'ਚ ਮੈਂ ਜ਼ਿਕਰ, ਉਹ ਤਾਂ ਹੈ ਹੀ ਕਮਾਲ ਸੀ, ਉਹਦਾ ਤਾਂ ਕੋਈ ਮੁਕਾਬਲਾ ਨਹੀਂ, ਕਿਉਂਕਿ ਰਾਹੁਲ ਗਾਂਧੀ ਦੇ ਮੂੰਹੋਂ ਸੀ, ਜਿਹਨੂੰ ਕਹਿੰਦੇ ਸੀ ਵੀ ਇਹ ਬੋਲ ਹੀ ਨਹੀਂ ਸਕਦਾ, ਮੋਦੀ ਸਾਹਿਬ ਦਾ ਮੁਕਾਬਲਾ ਨਹੀਂ ਕਰ ਸਕਦਾ। ਲੇਕਿਨ ਉਸੇ ਦਿਨ ਹੀ ਦੂਜਾ ਭਾਸ਼ਣ ਮਹੁਆ ਮੋਇਤਰਾ ਦਾ, ਕਿਆ ਕਮਾਲ ਕੀਤੀ ਸੀ ਉਹ ਬੀਬੀ ਨੇ, ਬੰਗਾਲਨ ਨੇ। ਲੇਕਿਨ ਅਗਲਾ ਭਾਸ਼ਣ ਵੀ ਮੈਂ ਕਹਾਂ ਉਹ ਵੀ ਬੰਗਾਲਨ, ਉਹ ਵੀ ਟੀਐਮਸੀ ਦਾ, ਪਹਿਲੀ ਵੀ ਟੀਐਮਸੀ, ਦੂਜਾ ਵੀ, ਉਹ ਹੈ ਅਭਿਸ਼ੇਕ ਬੈਨਰਜੀ ਨੇ। ਜਿਸ ਤਰੀਕੇ ਨਾਲ ਸਪੀਕਰ ਦੀ ਬੋਲਤੀ ਬੰਦ ਕਰਾਈ, ਉਹ ਵੀ ਕਮਾਲ ਸੀ।
ਕਿ ਉਹਦਾ ਤਾਂ ਓਮ ਬਿਰਲਾ ਕੋਲ ਜਵਾਬ ਹੀ ਨਹੀਂ ਸੀ ਅਭਿਸ਼ੇਕ ਬੈਨਰਜੀ ਦਾ। ਇਸ ਤਰ੍ਹਾਂ ਦੀਆਂ ਦਲੀਲਾਂ, ਇਸ ਤਰ੍ਹਾਂ ਦੇ ਤਰਕ ਉਹਨੇ ਦਿੱਤੇ ਸੀ। ਬਸ ਇੱਕ ਗੱਲ ਕਹਿ ਕੇ ਗੱਲ ਖਤਮ ਕਰਦਾ ਕਿ ਕੱਲ੍ਹ ਡਾਕਟਰ ਚਰਨਜੀਤ ਸਿੰਘ ਚੰਨੀ ਸਾਹਿਬ, ਬੀਬੀ ਜਿਹੜੀ ਸਪੀਕਰ ਦੀ ਚੇਅਰ ਤੇ ਬੈਠੀ ਸੀ, ਉਹਨੂੰ ਚੇਅਰਮੈਨ ਹੀ ਦੱਬੀ ਜਾਂਦੇ ਸੀ, ਉਹ ਵੀ ਚੇਅਰਮੈਨ ਦੱਬੀ ਜਾਂਦਾ ਸੀ। ਮੈਂ ਕਹਿਣਾ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹ ਘੱਟੋ ਘੱਟ ਜ਼ਰੂਰ ਖਿਆਲ ਆਮ ਤੌਰ ਤੇ ਲੋਕ ਕਰ ਲੈਂਦੇ ਨੇ, ਤੇ ਉਹਦਾ ਆ ਉਹਦਾ ਦੂਜਾ ਲਫ਼ਜ਼ ਚੇਅਰਪਰਸਨ ਹੈ, ਔਨ ਆਨਰੇਬਲ ਚੇਅਰ ਕਹਿ ਲਓ ਤਾਂ ਵੀ ਠੀਕ ਹੈ, ਆਨਰੇਬਲ ਸਪੀਕਰ ਕਹਿ ਦੋ ਤਾਂ ਵੀ ਠੀਕ ਹੈ, ਮਾਨਿਆ ਸਪੀਕਰ ਕਹਿ ਕੇ ਵੀ ਚੱਲ ਸਕਦਾ, ਸਪੀਕਰ ਸਾਹਿਬਾ ਕਹਿ ਕੇ ਵੀ, ਲੇਕਿਨ ਮੈਨ ਕਹਿਣਾ ਇੱਕ ਔਰਤ ਨੂੰ ਅਜੀਬ ਜਿਹਾ ਲੱਗਿਆ। ਪਰ ਭਾਸ਼ਣ ਵਧੀਆ ਸੀ, ਚਰਚਾ ਵੀ ਵਧੀਆ ਸੀ, ਬਾਕੀ ਮੈਂ ਨਹੀਂ ਕਹਿੰਦਾ, ਲੜਾਈ ਵੀ ਵਧੀਆ ਸੀ। ਖੈਰ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।